ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਗਰਮ ਮਸਾਲਾ ਬਣਾਈਏ, ਕਿਉਂਕਿ ਇਹਨੂੰ ਬੇਸਿਕ ਮਸਾਲਾ ਵੀ ਕਹਿ ਸਕਦੇ ਆ। ਗਰਮ ਮਸਾਲਾ ਹਰ ਸਬਜ਼ੀ ਦੇ ਵਿੱਚ ਪੈਂਦਾ ਵਾ, ਤੇ ਜਦੋਂ ਵੀ ਆਪਾਂ ਬੱਚਿਆਂ ਨੂੰ ਘਰ ਵਿੱਚ ਖਾਣਾ ਬਣਾਉਣਾ ਸਿਖਾਉਣਾ, ਤੇ ਸਭ ਤੋਂ ਪਹਿਲਾਂ ਆਪਾਂ ਗਰਮ ਮਸਾਲਾ ਬਣਾਉਣਾ ਉਹਨਾਂ ਨੂੰ ਸਿਖਾਈਏ ਤੇ ਨਾਲੇ ਹਰ ਚੀਜ਼ ਦੀ ਪਹਿਚਾਣ ਕਰਾਈਏ ਬੱਚਿਆਂ ਨੂੰ, ਤਾਂ ਕਿ ਬੱਚਿਆਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਕਿ ਆਹ ਕਿਹੜੀ ਚੀਜ਼ ਆ, ਕਿਹੜੀ ਚੀਜ਼ ਆ, ਸਿਰਫ ਨਾਂ ਰੰਗ ਦੇ ਨਾਂ ਤੋਂ ਹੀ ਜਾਣਦੇ ਹੁੰਦੇ ਆ। ਲਓ ਜੀ, ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ ਗਰਮ ਮਸਾਲੇ ਵਾਸਤੇ, ਤੇ ਆਪਾਂ ਹੁਣ ਗਰਮ ਮਸਾਲੇ ਨੂੰ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ ਜੀ। ਆਪਾਂ 100 ਗ੍ਰਾਮ ਮਤਲਬ ਕਿ ਧਨੀਆ ਤੇ ਉਹ ਲੈ ਲੈਣਾ ਜੀਰਾ। ਉਹਦੇ ਵਿੱਚ ਆਪਾਂ ਨੂੰ ਕਿੰਨੀ ਕਿੰਨੀ ਮਾਤਰਾ ਪਾਉਣੀ ਆ, ਆਪਾਂ ਪੰਸਾਰੀ ਦੀ ਦੁਕਾਨ ਤੋਂ ਬਣਵਾ ਕੇ ਵੀ ਲਿਆ ਸਕਦੇ ਆ ਤੇ ਆਪਾਂ ਆਪ ਘਰੇ ਵੀ ਬਣਾ ਸਕਦੇ ਆ। ਇਕੱਠਾ ਸਮਾਨ ਲਿਆ ਕੇ ਤੇ ਜੇ ਆਪਾਂ ਥੋੜ੍ਹਾ ਜਿਹਾ ਬਣਾ ਕੇ ਰੱਖੀਏ, ਜ਼ਿਆਦਾ ਇਹਨੂੰ ਗਰਮ ਮਸਾਲੇ ਨੂੰ ਬਹੁਤਾ ਪੀਸ ਕੇ ਨਾ ਰੱਖੋ, 10-15 ਦਿਨਾਂ ਵਾਸਤੇ ਪੀਸ ਕੇ ਰੱਖੋ, ਵੱਧ ਤੋਂ ਵੱਧ ਮਹੀਨੇ ਵਾਸਤੇ ਰੱਖੋ ਤੇ ਦੁਬਾਰਾ ਦੁਬਾਰਾ ਬਣਾਓ, ਫਿਰ ਉਹਦੀ ਖੁਸ਼ਬੂ ਬਹੁਤ ਸੋਹਣੀ ਬਣੀ ਰਹਿੰਦੀ ਹੈ। ਲਓ ਜੀ, ਆਪਾਂ ਨੂੰ 100 ਗ੍ਰਾਮ ਧਨੀਆ ਚਾਹੀਦਾ ਜੀ। ਆਹ ਅਸੀਂ ਧਨੀਆ ਲੈ ਲਿਆ ਸੁੱਕਾ। 100 ਗ੍ਰਾਮ ਹੀ ਆਪਾਂ ਨੂੰ ਜੀਰਾ ਚਾਹੀਦਾ ਜੀ। ਤੇ ਉਸ ਤੋਂ ਅੱਗੇ ਸਾਨੂੰ 20 ਗ੍ਰਾਮ ਵੱਡੀ ਇਲਾਇਚੀ ਚਾਹੀਦੀ ਆ, 20 ਗ੍ਰਾਮ ਹੀ ਲੌਂਗ ਚਾਹੀਦੇ ਆ ਤੇ 20 ਗ੍ਰਾਮ ਹੀ ਛੋਟੀ ਇਲਾਇਚੀ ਚਾਹੀਦੀ ਆ। ਇਹ ਤਿੰਨੇ ਚੀਜ਼ਾਂ ਇਹਦੇ ਵਿੱਚ ਪਾਉਣੀਆਂ ਨੇ। ਇਹਦੇ ਵਿੱਚ ਜੇ ਤੁਸੀਂ ਗਰਮੀਆਂ ਵਾਸਤੇ ਬਣਾ ਰਹੇ ਆ ਤਾਂ ਵੱਡੀ ਇਲਾਇਚੀ ਥੋੜ੍ਹੀ ਜਿਹੀ ਘੱਟ ਕਰ ਦਿਓ, ਚਾਹੇ 10 ਗ੍ਰਾਮ ਹੀ ਰੱਖ ਲਿਓ ਤੇ ਛੋਟੀ ਇਲਾਇਚੀ ਚਾਹੇ 20 ਗ੍ਰਾਮ ਰੱਖ, ਉਹ ਸਰੀਰ ਵਿੱਚ ਠੰਡੀ ਹੁੰਦੀ ਆ। ਤੇ ਉਸ ਤੋਂ ਅੱਗੇ ਆਪਾਂ ਲੈਣੀ ਜੀ ਸੁੰਢ। ਸੁੰਢ ਆਪਾਂ ਜੇ ਬਰਸਾਤੀ ਮੌਸਮ ਵਿੱਚ ਬਣਾਉਂਦੇ ਆ ਗਰਮ ਮਸਾਲਾ, ਤਾਂ ਆਪਾਂ ਨੂੰ ਸੁੰਢ ਦੀ ਮਾਤਰਾ ਜ਼ਰੂਰ ਵੱਧ ਕਰਨੀ ਚਾਹੀਦੀ ਆ, ਕਿਉਂਕਿ ਬਰਸਾਤੀ ਮੌਸਮ ਦੇ ਵਿੱਚ ਵਾਤ ਰੋਗ ਵੱਧ ਜਾਂਦਾ ਤੇ ਆਪਣੇ ਜੋੜਾਂ ਵਿੱਚ ਦਰਦ ਵਗੈਰਾ ਵੀ ਹੋਣ ਲੱਗ ਜਾਂਦੇ ਆ। ਇਸ ਲਈ ਤੁਸੀਂ ਜੇ ਬਰਸਾਤੀ ਮੌਸਮ ਵਿੱਚ ਮਸਾਲਾ ਬਣਾਉਣ ਲੱਗੇ ਆ ਤਾਂ ਤੁਸੀਂ ਸੁੰਢ ਦੀ ਮਾਤਰਾ ਜ਼ਰੂਰ ਵੱਧ ਲਿਓ। ਸੁੰਢ ਦੀ ਮਾਤਰਾ ਵੀ ਵੱਧ ਲੈਣੀ ਆ ਤੇ ਕਾਲੀ ਮਿਰਚ ਦੀ ਮਾਤਰਾ ਵੀ ਵੱਧ ਲੈਣੀ ਆ। ਉਸ ਸੁੰਢ ਆ ਗਈ ਜੀ ਆਪਣੀ, ਕਾਲੀ ਮਿਰਚ ਆ ਗਈ ਤੇ ਦਾਲਚੀਨੀ ਆ ਗਈ। ਲਓ ਜੀ, ਉਸ ਤੋਂ ਅੱਗੇ ਆਪਾਂ ਫੁੱਲ ਲੈਣੇ ਆ ਤਿੰਨ ਤਰ੍ਹਾਂ ਦੇ। ਆਪਾਂ ਗੁਲਾਬ ਦੇ ਫੁੱਲ ਲੈਣੇ ਆ ਜੀ। ਜੇ ਆਪਾਂ ਗਰਮੀਆਂ ਵਿੱਚ ਗਰਮ ਮਸਾਲਾ ਬਣਾਉਣ ਲੱਗੇ ਆ ਤਾਂ ਉਸਦੀ ਥੋੜ੍ਹੀ ਜਿਹੀ ਤਸੀਰ ਠੰਡੀ ਰਹੇ। ਤੇ ਆਪਾਂ ਚੱਕਰ ਫੁੱਲ ਲੈਣ ਲੱਗੇ ਆ ਜੀ, ਇਹ ਵੀ ਤੁਹਾਨੂੰ ਦਿਖਾਉਂਦੇ ਆ, ਪੰਸਾਰੀ ਦੀ ਦੁਕਾਨ ਤੋਂ ਮਿਲਦੇ, ਚੱਕਰ ਫੁੱਲ ਕਹਿੰਦੇ ਇਹਨੂੰ। ਤੇ ਉਸ ਤੋਂ ਅੱਗੇ ਆਪਾਂ ਜਵੈਤਰੀ ਦੇ ਫੁੱਲ ਲੈਣੇ ਆ। ਇਹ ਆਪਾਂ ਸਾਰੇ 20-20 ਗ੍ਰਾਮ ਹੀ ਲੈਣੇ ਆ ਤਿੰਨੇ ਫੁੱਲ, ਗੁਲਾਬ ਦੇ ਫੁੱਲ, ਚੱਕਰ ਫੁੱਲ ਤੇ ਜਵੈਤਰੀ ਦੇ ਫੁੱਲ। ਉਸ ਤੋਂ ਅੱਗੇ ਜੀ ਆਪਣੇ ਅੱਗੇ ਪੱਤੇ, ਆਪਾਂ ਇਹਦੇ ਵਿੱਚ ਤੇਜ਼ ਪੱਤਾ ਲੈਣਾ ਜੀ। ਤੇਜ਼ ਪੱਤਾ ਅਸੀਂ 10 ਗ੍ਰਾਮ ਲੈ ਲਿਆ ਤੇ ਨਾਲ ਹੀ ਅਸੀਂ ਕੜ੍ਹੀ ਪੱਤਾ ਲੈ ਲਿਆ। ਕੜ੍ਹੀ ਪੱਤਾ ਮੇਰਾ ਥੋੜ੍ਹਾ ਜਿਹਾ ਭੁਰਿਆ ਹੋਇਆ ਸੀ। ਜੇ ਤਾਂ ਤੁਹਾਡੇ ਕੋਲ ਸੀਜ਼ਨ ਹੁੰਦਾ ਤਾਂ ਕੜ੍ਹੀ ਪੱਤਾ ਤਾਜ਼ਾ ਹੀ ਵਰਤਿਆ ਕਰੋ, ਨਹੀਂ ਤਾਂ ਕੜ੍ਹੀ ਪੱਤੇ ਨੂੰ ਤੋੜ ਕੇ ਤੁਸੀਂ ਸੁਕਾ ਕੇ ਰੱਖ ਲਓ, ਉਹ ਵੀ ਤੁਸੀਂ ਗਰਮ ਮਸਾਲੇ ਵਿੱਚ ਪਾਓ, ਤਾਂ ਕਿ ਹਰ ਸਬਜ਼ੀ ਵਿੱਚ ਆਪਣਾ ਕੜ੍ਹੀ ਪੱਤਾ ਆਪਾਂ ਵਰਤ ਸਕੀਏ, ਤੇਜ਼ ਪੱਤਾ ਵੀ ਤੇ ਕੜ੍ਹੀ ਪੱਤਾ ਵੀ। ਇਹਦੇ ਦੋਨਾਂ ਦੇ ਬਹੁਤ ਬੈਨੀਫਿਟ ਹੁੰਦੇ ਆ। ਲਓ ਜੀ, ਹੁਣ ਆਪਾਂ ਗਰਮ ਮਸਾਲੇ ਨੂੰ ਤਿਆਰ ਕਰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਜੇ ਅਸੀਂ ਇੱਕ ਪਰਾਤ ਲੈ ਲਈ ਆ, ਜਿੰਨਾ ਮਸਾਲਾ ਵਾ, ਇਹਨੂੰ ਅਸੀਂ ਮਿਕਸ ਕਰਦੇ ਹਾਂ। ਤੁਹਾਨੂੰ ਫੇਰ ਇੱਕ ਵਾਰੀ ਦੱਸਦੇ ਹਾਂ ਵੀ ਅਸੀਂ ਕੀ ਕੀ ਚੀਜ਼ਾਂ ਲਈਆਂ ਨੇ। ਇੱਕ ਪਰਾਤ ਲੈ ਲਓ, ਸਾਰਾ ਸਮਾਨ ਨੂੰ ਆਪਾਂ ਇੱਕ ਵਾਰੀ ਮਿਕਸ ਕਰ ਲੈਣਾ। ਲਓ ਜੀ, ਅਸੀਂ 100 ਗ੍ਰਾਮ ਪਾਉਣ ਲੱਗੇ ਹਾਂ ਧਨੀਆ, 100 ਗ੍ਰਾਮ ਹੀ ਜੀਰਾ, 20 ਗ੍ਰਾਮ ਵੱਡੀ ਇਲਾਇਚੀ, 20 ਗ੍ਰਾਮ ਲੌਂਗ, 20 ਗ੍ਰਾਮ ਛੋਟੀ ਇਲਾਇਚੀ। ਉਸ ਤੋਂ ਅੱਗੇ ਜੀ ਸੁੰਢ ਆ ਗਈ। ਸੁੰਢ ਅਸੀਂ 50 ਗ੍ਰਾਮ ਲਈ ਆ, ਕਿਉਂਕਿ ਅਸੀਂ ਬਰਸਾਤੀ ਮੌਸਮ ਵਿੱਚ ਬਣਾਉਣ ਲੱਗੇ ਆ, ਇਸ ਕਰਕੇ ਅਸੀਂ ਸੁੰਢ ਦੀ ਮਾਤਰਾ ਵੱਧ ਲਈ ਆ। ਜੇ ਤੁਸੀਂ ਗਰਮੀਆਂ 'ਚ ਬਣਾਉਣ ਲੱਗੇ ਆ, ਮਈ ਜੂਨ ਦੇ ਮਹੀਨੇ, ਤਾਂ ਸੁੰਢ ਦੀ ਮਾਤਰਾ ਤੁਸੀਂ 20 ਗ੍ਰਾਮ ਹੀ ਲਿਓ। ਜੇ ਤੁਸੀਂ ਬਰਸਾਤੀ ਮੌਸਮ ਵਿੱਚ ਬਣਾਉਣ ਲੱਗੇ ਆ ਤਾਂ ਤੁਸੀਂ 50 ਗ੍ਰਾਮ ਲਿਓ। ਤੇ ਜੇ ਤੁਸੀਂ ਸਰਦੀਆਂ ਵਿੱਚ ਬਣਾਉਣੀ ਤਾਂ ਚਾਹੇ ਇਸ ਤੋਂ ਵੀ ਵੱਧ ਮਾਤਰਾ ਲੈ ਸਕਦੇ ਹੋ ਤੁਸੀਂ ਸੁੰਢ ਦੀ, ਕਿਉਂਕਿ ਸਰਦੀਆਂ ਵਿੱਚ ਵੀ ਸੁੰਢ ਬਹੁਤ ਵਧੀਆ ਹੁੰਦੀ ਹੈ। ਲਓ ਜੀ, ਅਸੀਂ 50 ਗ੍ਰਾਮ ਸੁੰਢ ਲੈ ਲਈ ਤੇ 50 ਗ੍ਰਾਮ ਹੀ ਅਸੀਂ ਕਾਲੀ ਮਿਰਚ ਲੈ ਲਈ ਇਹਦੇ ਵਿੱਚ, ਗਰਮ ਮਸਾਲੇ ਦੇ ਵਿੱਚ, ਤੇ 50 ਗ੍ਰਾਮ ਹੀ ਅਸੀਂ ਦਾਲਚੀਨੀ ਲਈ ਹੈ ਜੀ ਇਹਦੇ 'ਚ। ਇਹ ਚੀਜ਼ਾਂ ਅਸੀਂ ਤਿੰਨੇ 50-50 ਗ੍ਰਾਮ ਲਈਆਂ ਨੇ ਬਰਸਾਤੀ ਮੌਸਮ ਦਾ ਕਰਕੇ। ਉਸ ਤੋਂ ਅੱਗੇ ਆ ਗਏ ਜੀ ਆਪਣੇ ਫੁੱਲ। ਅਸੀਂ ਗੁਲਾਬ ਦੇ ਫੁੱਲ ਲੈ ਲਏ ਜੀ 20 ਗ੍ਰਾਮ, ਕਿਉਂਕਿ ਬਰਸਾਤੀ ਮੌਸਮ ਵੀ ਆ ਤੇ ਗਰਮੀ ਵੀ ਆ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਸਰੀਰ ਨੂੰ ਠੰਡਾ ਰੱਖਣ ਵਾਸਤੇ ਅਸੀਂ ਗੁਲਾਬ ਦੇ ਫੁੱਲ ਲੈ ਲਏ ਆ। ਜੇ ਤੁਸੀਂ ਸਰਦੀਆਂ ਵਿੱਚ ਗਰਮ ਮਸਾਲਾ ਬਣਾਉਣਾ ਤਾਂ ਗੁਲਾਬ ਦੇ ਫੁੱਲਾਂ ਦੀ ਵਰਤੋਂ ਨਾ ਕਰਿਓ। ਜੇ ਤੁਸੀਂ ਮਈ ਜੂਨ ਦੇ ਮਹੀਨੇ ਬਣਾਉਣਾ ਤਾਂ ਵੀ ਗੁਲਾਬ ਦੇ ਫੁੱਲਾਂ ਦੀ ਵਰਤੋਂ ਕਰ ਲਿਓ, ਤੇ ਜੇ ਤੁਸੀਂ ਬਰਸਾਤੀ ਮੌਸਮ ਵਿੱਚ ਬਣਾਉਣਾ ਤਾਂ ਵੀ ਗੁਲਾਬ ਦੇ ਫੁੱਲਾਂ ਦੀ ਵਰਤੋਂ ਕਰ ਲਿਓ। ਇਸ ਤੋਂ ਅੱਗੇ ਆ ਗਏ ਜੀ ਚੱਕਰ ਫੁੱਲ, ਇਹ ਵੀ ਅਸੀਂ 20 ਗ੍ਰਾਮ ਲੈ ਲਏ ਆ, ਇਹ ਵੀ ਇਹਦੇ ਵਿੱਚ ਪਾ ਲੈਂਦੇ ਆ। ਤੇ ਉਸ ਤੋਂ ਅੱਗੇ ਜੀ ਆ ਗਏ ਜੀ ਜਵੈਤਰੀ ਦੇ ਫੁੱਲ, ਇਹ ਵੀ ਅਸੀਂ ਇਹਦੇ ਵਿੱਚ ਪਾ ਲੈਣੇ ਆ। ਤੇ ਉਸ ਤੋਂ ਅੱਗੇ ਆ ਗਿਆ ਜੀ ਤੇਜ ਪੱਤਾ, ਇਹ ਅਸੀਂ 10-10 ਗ੍ਰਾਮ ਲਏ ਆ, ਫਿਰ ਪਲਾਟ ਵਿੱਚ ਕਾਫੀ ਹੋ ਜਾਂਦੇ ਆ। ਇਹ ਵੀ ਅਸੀਂ ਆਪਾਂ ਇਹਦੇ ਵਿੱਚ ਮਿਕਸ ਕਰ ਲੈਣੇ ਆ। ਉਸ ਤੋਂ ਅੱਗੇ ਅਸੀਂ ਲੈ ਲਿਆ ਜੀ ਕੜ੍ਹੀ ਪੱਤਾ। ਤੇ ਉਸ ਤੋਂ ਅੱਗੇ ਤੁਸੀਂ ਜਾਇਫਲ ਦਾ ਜੇ ਇੱਕ ਪੀਸ ਪਾਉਣਾ ਤਾਂ ਗਰਮ ਮਸਾਲੇ ਵਿੱਚ ਤੁਸੀਂ ਉਹ ਵੀ ਪਾ ਸਕਦੇ ਆ, ਉਹਦੀ ਵੀ ਮਹਿਕ ਬਹੁਤ ਸੋਹਣੀ ਹੁੰਦੀ ਆ ਜਾਇਫਲ ਦੀ। ਉਹ ਆਪਣੀ ਮਰਜ਼ੀ ਆ, ਤੁਸੀਂ ਕਈ ਜਾਇਫਲ ਨੂੰ ਪਸੰਦ ਕਰਦੇ ਆ ਤੇ ਕਈ ਨਹੀਂ ਵੀ ਪਸੰਦ ਕਰਦੇ। ਲਓ ਜੀ, ਹੁਣ ਆਪਾਂ ਇਹਨੂੰ ਸਾਰੇ ਨੂੰ ਇੱਕ ਵੱਡਾ ਪਰਾਤ ਲੈ ਕੇ ਜਾਂ ਕੋਈ ਵੀ ਬਾਉਲ ਵਗੈਰਾ ਲੈ ਕੇ ਇਹਨੂੰ ਇਦਾਂ ਮਿਕਸ ਕਰ ਲਓ। ਇਹਨੂੰ ਇਦਾਂ ਸਾਰੇ ਨੂੰ ਤੁਸੀਂ ਮਿਕਸ ਕਰ ਲੈਣਾ। ਇਹਨੂੰ ਮਿਕਸ ਕਰਕੇ ਤੁਸੀਂ, ਆਪਾਂ ਸਾਰੇ ਨੂੰ ਕੁੱਟਣਾ ਨਹੀਂਗਾ, ਤੁਸੀਂ ਇੱਕ ਵਾਰੀ ਇਹਨਾਂ ਬਣਾ ਕੇ ਰੱਖ ਲਓ। ਜੇ ਤੁਹਾਡੀ ਵੱਡੀ ਫੈਮਿਲੀ ਆ ਤਾਂ ਤੁਹਾਡਾ ਮਹੀਨਾ ਡੇਢ ਮਹੀਨਾ ਲੰਘ ਜਾਣਾ, ਜੇ ਛੋਟੀ ਫੈਮਿਲੀ ਆ 2 ਮਹੀਨੇ ਵੀ ਲੰਘ ਜਾਣੇ ਆ। ਤਾਂ ਪਰ ਇਹਨੂੰ ਆਪਾਂ ਕੁੱਟ ਕੇ ਨਹੀਂ ਰੱਖਣਾਗਾ, ਇਹ ਤੁਸੀਂ ਬੰਦ ਡੱਬੇ ਦੇ ਵਿੱਚ ਪਾ ਕੇ ਰੱਖ ਲਓ। ਜੇ ਤੁਸੀਂ 100-100 ਗ੍ਰਾਮ ਬਣਾਉਣਾ ਤਾਂ ਇੰਨਾ ਬਣ ਜਾਣਾ ਇਹ, ਜੇ ਤੁਸੀਂ 50-50 ਗ੍ਰਾਮ ਬਣਾਉਣਾ ਤਾਂ ਓਨੀ ਮਾਤਰਾ ਤੁਸੀਂ ਬਾਕੀ ਚੀਜ਼ਾਂ ਦੀ, ਜਿੱਥੇ 20-20 ਗ੍ਰਾਮ ਲਏ ਆ ਆਪਾਂ ਉੱਥੇ 10-10 ਗ੍ਰਾਮ ਕਰ ਲਓ।
ਆਪਾਂ ਇਹਨੂੰ ਇਹਦੇ ਵਿੱਚ ਪਾ ਕੇ ਰੱਖ ਲੈਂਦੇ ਹਾਂ। ਸਿਰਫ ਅਸੀਂ 15 ਦਿਨਾਂ ਵਾਸਤੇ ਹੀ ਕੁੱਟਣਾ ਵਾ ਗਰਮ ਮਸਾਲਾ ਤੇ ਬਾਕੀ ਨੂੰ ਅਸੀਂ ਸਾਬਤ ਰੱਖ ਲੈਣਾ, ਤਾਂ ਕਿ ਆਪਾਂ ਨੂੰ ਵਾਰੀ-ਵਾਰੀ ਹਰ ਚੀਜ਼ ਨੂੰ ਲਿਆ ਕੇ ਮਿਕਸ ਕਰਕੇ ਔਖਾ ਲੱਗਦਾ ਵਾ। ਇਸ ਕਰਕੇ ਤੁਸੀਂ ਇਹਨੂੰ ਮਿਕਸ ਕਰਕੇ ਰੱਖ ਲਓ ਤੇ ਜਿੰਨਾ ਕੁ ਤੁਸੀਂ ਬਣਾਉਣਾ ਵਾ, ਓਨਾ ਕੁ ਤੁਸੀਂ ਬਣਾ ਲਓ। ਲਓ ਜੀ, ਆਪਾਂ ਜਿੰਨਾ ਕੁ ਅਸੀਂ ਬਣਾਉਣਾ ਵਾ, ਮਤਲਬ ਕਿ 15 ਕੁ ਦਿਨਾਂ ਵਾਸਤੇ, ਓਨਾ ਕੁ ਮਸਾਲਾ ਅਸੀਂ ਪਲੇਟ ਵਿੱਚ ਪਾ ਲੈਂਦੇ ਹਾਂ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਤੇ ਅਸੀਂ ਤਾਂ 15 ਕੁ ਦਿਨਾਂ ਵਾਸਤੇ ਇਹ ਮਸਾਲੇ ਨੂੰ ਬਣਾਉਣਾ ਜੀ। ਆਹ ਅਸੀਂ ਮਸਾਲਾ ਜਿਹੜਾ, ਚਾਹੇ ਤਾਂ ਇਹਨੂੰ ਤੁਸੀਂ ਧੁੱਪੇ ਧਰ ਦਿਓ ਤੇ ਚਾਹੇ ਤੁਸੀਂ ਡਰਾਈ ਰੋਸਟ ਕਰ ਲਿਓ ਇਹਨੂੰ, ਤੇ ਬਾਕੀ ਦੇ ਮਸਾਲੇ ਨੂੰ ਅਸੀਂ ਕੰਟੇਨਰ ਵਿੱਚ ਪਾ ਕੇ ਰੱਖ ਦੇਣਾ। ਜਦੋਂ ਵੀ ਆਪਾਂ ਨੂੰ ਜ਼ਰੂਰਤ ਪਵੇ ਤੇ ਉਸੇ ਟਾਈਮ ਤੁਸੀਂ ਇਹਨੂੰ ਕੁੱਟ ਲਿਓ। ਤੇ ਜੀ ਅਸੀਂ ਆਹ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਲਿਆ, ਜਦੋਂ ਵੀ ਜ਼ਰੂਰਤ ਪਵੇ ਤੇ ਉਸ ਟਾਈਮ ਕੁੱਟਣਾ। ਤੇ ਸਭ ਤੋਂ ਪਹਿਲਾਂ ਤਾਂ ਆਪਾਂ, ਜੇ ਤੁਹਾਡੇ ਕੋਲ ਬਾਹਰ ਧੁੱਪ ਹੈਗੀ ਆ, ਤਾਂ ਤੁਸੀਂ ਇਹਨੂੰ ਧੁੱਪੇ ਧਰ ਦਿਓ 2 ਘੰਟਿਆਂ ਵਾਸਤੇ ਤੇ ਉਸ ਤੋਂ ਬਾਅਦ ਕੁੱਟਿਓ, ਤਾਂ ਕਿ ਸੂਰਜ ਦਾ ਕੁਦਰਤੀ ਤੌਰ ਤੇ ਰੋਸਟ ਹੋ ਜਾਵੇ, ਤਾਂ ਕਿ ਕੁੱਟਣ ਵਿੱਚ ਫਿਰ ਬਰੀਕ ਹੋ ਜਾਂਦਾ ਵਾ। ਜੇ ਧੁੱਪ ਤੁਹਾਡੇ ਕੋਲ ਬਾਹਰ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਰੋਸਟ ਵੀ ਕਰ ਸਕਦੇ ਆ। ਲਓ ਜੀ, ਅਸੀਂ ਇੱਕ ਫਰਾਈ ਪੈਨ ਲੈ ਲਿਆ। ਲਓ ਜੀ, ਅਸੀਂ ਇਹਨੂੰ ਰੋਸਟ ਕਰਨ ਲੱਗੇ ਹਾਂ। ਸਾਡੇ ਕੋਲ ਧੁੱਪ ਹੈ ਨਹੀਂ ਹੈਗੀ ਹੁਣ ਇੱਥੇ, ਥੋੜ੍ਹੀ ਜਿਹੀ ਬਾਹਰ ਬੱਦਲਵਾਈ ਆ। ਗੈਸ ਔਨ ਕਰ ਲਿਆ ਜੀ, ਸਾਰੀਆਂ ਚੀਜ਼ਾਂ ਨੂੰ ਰੋਸਟ ਕਰ ਲਓ। ਜਿੱਦਾਂ ਤੇਜ਼ ਪੱਤਾ ਵਗੈਰਾ ਥੋੜ੍ਹਾ ਵੱਡਾ ਹੁੰਦਾ ਵਾ, ਇਹਨੂੰ ਚਾਹੇ ਤੋੜ ਕੇ ਪਾ ਦਿਓ। ਅਸੀਂ ਸੁੰਢ ਨੂੰ ਥੋੜ੍ਹਾ ਜਿਹਾ ਕੁੱਟ ਕੇ ਪਾਉਂਦੇ ਆ ਇਹਦੇ ਵਿੱਚ, ਕਿਉਂਕਿ ਸੁੰਢ ਥੋੜ੍ਹੀ ਜਿਹੀ ਮੋਟੀ ਹੁੰਦੀ ਹੈ, ਹੋਣੀ ਨਹੀਂ ਰੋਸਟ ਇਹਦਾ। ਜੀ ਅਸੀਂ ਸੁੰਢ ਨੂੰ ਇਹਦੇ ਵਿੱਚ ਕੁੱਟ ਕੇ ਰੋਸਟ ਕਰਨ ਲੱਗੇ ਆ। ਅਸੀਂ ਡਰਾਈ ਰੋਸਟ ਕਰ ਲਿਆ ਇਹਨੂੰ। ਹੁਣ ਅਸੀਂ ਜੀ ਇੱਕ ਕਾਟਨ ਦਾ ਕੱਪੜਾ ਲੈ ਲੈਣਾ। ਅਸੀਂ ਇੱਕ ਕਾਟਨ ਦਾ ਕੱਪੜਾ ਲੈ ਲਿਆ ਜੀ ਇਹਨੂੰ। ਨਾਲੇ ਤਾਂ ਇਹ ਠੰਡਾ ਹੋ ਜਾਊਗਾ, ਨਾਲੇ ਜੇ ਇਹਨੂੰ ਕੋਈ ਮਾੜੀ ਮੋਟੀ ਧੂੜ ਮਿੱਟੀ ਲੱਗੀ ਹੋਈ ਤਾਂ ਉਹ ਸਾਫ਼ ਹੋ ਜਾਊਗੀ ਇਹਦੇ ਨਾਲ। ਜੀ ਬਹੁਤ ਸੋਹਣੀ ਮਹਿਕ ਆਉਣ ਲੱਗ ਗਈ। ਤੁਸੀਂ 1 ਮਿੰਟ ਲਈ ਇਹ ਕਰਨਾ ਵਾ ਡਰਾਈ ਰੋਸਟ, ਵੀ ਇਹਨੂੰ ਜ਼ਿਆਦਾ ਭੁੰਨਣਾ ਨਹੀਂਗਾ। ਇਹਦਾ ਫਲੇਵਰ ਬਹੁਤ ਵਧੀਆ ਉੱਭਰ ਕੇ ਆਉਂਦਾ ਜਦੋਂ ਤੁਸੀਂ ਮਾੜਾ ਜਿਹਾ ਡਰਾਈ ਰੋਸਟ ਕਰਦੇ ਜਾਂ ਤੁਸੀਂ ਧੁੱਪੇ ਧਰ ਦਿੰਦੇ ਆ। ਲਓ ਜੀ, ਆਪਾਂ ਹੁਣ ਇਹਨੂੰ ਨਾ ਕੱਪੜੇ ਤੇ ਪਾ ਲਿਆ, ਕਿਉਂਕਿ ਜੇ ਆਪਾਂ ਇਹਨੂੰ ਧੋਣੇ ਆ, ਬਰਸਾਤੀ ਮੌਸਮ ਦੇ ਵਿੱਚ ਅਸੀਂ ਬਣਾਉਣ ਲੱਗੇ ਆ, ਤਾਂ ਫਿਰ ਇਹ ਕਈ ਵਾਰੀ ਨਾ ਸੁੱਕੇ ਤਾਂ ਉੱਲੀ ਵਗੈਰਾ ਲੱਗ ਜਾਵੇ ਜਾਂ ਕੁਛ ਵੀ ਹੋਵੇ। ਇਸ ਕਰਕੇ ਤੁਸੀਂ ਕਾਟਨ ਦਾ ਕੱਪੜਾ ਲੈ ਲਿਓ ਤੇ ਉਹਦੇ ਨਾਲ ਤੁਸੀਂ ਇਹਨੂੰ ਸਾਰੇ ਨੂੰ ਜਿੱਦਾਂ ਆਪਾਂ ਇੱਦਾਂ ਕਰਕੇ ਸਾਰੀ ਚੀਜ਼ ਨੂੰ ਮਸਲ ਕੇ ਲਓ ਜੀ, ਇਹ ਕੱਪੜੇ ਦੇ ਨਾਲ ਅਸੀਂ ਇਹਨੂੰ ਸਾਫ਼ ਕਰ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦਿੰਦੇ ਹਾਂ। ਠੰਡਾ ਜਿੰਨਾ ਚਿਰ ਇਹ ਠੰਡਾ ਹੁੰਦਾ ਵਾ ਆਪਣਾ ਗਰਮ ਮਸਾਲਾ, ਤੇ ਜਿਹੜੀਆਂ ਜਿਹੜੀਆਂ ਮੋਟੀਆਂ ਚੀਜ਼ਾਂ ਨੇ ਜਿਹਨੂੰ ਆਪਾਂ ਮਿਕਸੀ ਵਿੱਚ ਪਾ ਨਹੀਂ ਸਕਦੇ, ਆਪਾਂ ਬਲੇਡ ਖਰਾਬ ਵਗੈਰਾ ਹੋ ਜਾਂਦੇ ਆ, ਤੇ ਜਦ ਤੱਕ ਆਪਾਂ ਉਹਨਾਂ ਨੂੰ ਕੁੱਟ ਵੀ ਲੈਂਦੇ ਆ। ਆਪਣਾ ਮਸਾਲਾ ਠੰਡਾ ਹੁੰਦਾ ਜੀ ਜਦ ਤੱਕ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਚੱਕਰ ਫੁੱਲ ਹੀ ਕੁੱਟ ਲੈਂਦੇ ਹਾਂ ਇਹਦੇ ਵਿੱਚ। ਜਿੰਨੇ ਕੁ ਤੁਹਾਡੇ ਚੱਕਰ ਫੁੱਲ ਇਹਦੇ ਵਿੱਚ ਆਏ ਹੋਏ ਆ ਤਾਂ ਉਹਨਾਂ ਨੂੰ ਲੈ ਲਓ। ਕਿਉਂਕਿ ਮਿਕਸੀ ਦੇ ਜੇ ਜ਼ਿਆਦਾ ਸਖਤ ਚੀਜ਼ ਪਾ ਦਈਏ ਤੇ ਮਿਕਸੀ ਦੇ ਬਲੇਡ ਵੀ ਖਰਾਬ ਹੋ ਜਾਂਦਾ ਤੇ ਉਹ ਫਿਰ ਬਰੀਕ ਵੀ ਜ਼ਿਆਦਾ ਨਹੀਂ ਹੁੰਦੇ। ਜੇ ਆਪਾਂ ਚੱਕਰ ਫੁੱਲਾਂ ਨੂੰ ਕੁੱਟ ਲਿਆ, ਉਸ ਤੋਂ ਅੱਗੇ ਜੀ ਆਪਾਂ ਜਿਹੜੀ ਸੁੰਢ ਆ ਥੋੜ੍ਹੀ ਜਿਹੀ ਮੋਟੀ ਕਰਕੇ ਪਾਈ ਸੀਗੀ ਤੇ ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਹੋਰ ਬਰੀਕ ਕਰ ਦਈਏ ਇਹਦੇ ਵਿੱਚ। ਸਾਰੀਆਂ ਚੀਜ਼ਾਂ ਜਿਵੇਂ ਸੁੰਢ ਹੋਈ, ਵੱਡੀ ਇਲਾਇਚੀ ਹੋਈ, ਦਾਲਚੀਨੀ ਹੋਈ, ਇਹਨਾਂ ਸਾਰੀਆਂ ਨੂੰ ਕੁੱਟ ਕੇ ਇਹਦੇ ਵਿੱਚ ਕਰਨਾ। ਜਿੱਦਾਂ ਆਪਾਂ ਮਾਮਜਿਸਤੇ ਵਿੱਚ ਅੱਗੇ ਕੁੱਟਦੇ ਸੀ, ਜੇ ਤੁਹਾਡੇ ਕੋਲ ਮਾਮਜਿਸਤਾ ਵਗੈਰਾ ਹੈਗਾ ਤਾਂ ਤੁਸੀਂ ਮਾਮਜਿਸਤੇ ਵਿੱਚ ਕੁੱਟਿਓ। ਮਾਮਜਿਸਤੇ ਵਿੱਚ ਬਹੁਤ ਸੋਹਣੀ ਇਹਦੀ ਮਹਿਕ ਆਉਂਦੀ ਹੈ ਜਦੋਂ ਆਪਾਂ ਕੁੱਟਦੇ ਹਾਂ। ਲਓ ਜੀ, ਅਸੀਂ ਸੁੰਢ ਵੀ ਇਹਦੇ 'ਚ ਕੁੱਟ ਕੇ ਪਾ ਲਈ ਆ ਤੇ ਹੁਣ ਅਸੀਂ ਵੱਡੀ ਇਲਾਇਚੀ ਚੁੱਕ ਕੇ ਪਾ ਦਈਏ। ਬਾਕੀਆਂ ਨੂੰ ਪੀਸਣ ਵਿੱਚ ਕੋਈ ਐਡੀ ਪ੍ਰੋਬਲਮ ਨਹੀਂ ਆਉਂਦੀ। ਸੁੰਢ, ਕਾਲੀ ਮਿਰਚ, ਚੱਕਰ ਫੁੱਲ ਤੇ ਦਾਲਚੀਨੀ ਮਾਮਜਿਸਤੇ ਵਿੱਚ ਕੁੱਟ ਕੇ ਫਿਰ ਪਾਇਓ ਮਿਕਸੀ ਵਿੱਚ, ਜੇ ਮਿਕਸੀ ਵਿੱਚ ਕੁੱਟਣਾ ਤਾਂ। ਅਸੀਂ ਵੱਡੀ ਇਲਾਇਚੀ ਵੀ ਤੋੜ ਦਿੱਤੀ ਆ ਤੇ ਹੁਣ ਅਸੀਂ ਦਾਲਚੀਨੀ ਲੈਣੀ ਹੈ ਇਹਦੇ ਵਿੱਚੋਂ। ਜਿੰਨੇ ਕੁ ਮੋਟੇ ਪੀਸ ਨੇ ਦਾਲਚੀਨੀ ਦੇ, ਕੁਛ ਬਰੀਕ ਵੀ ਆ। ਅੱਜ ਅਸੀਂ ਜਿਹੜੀਆਂ ਮੋਟੀਆਂ ਚੀਜ਼ਾਂ ਸੀ ਉਹਨਾਂ ਸਾਰੀਆਂ ਨੂੰ ਕੁੱਟ ਲਿਆ ਤੇ ਹੁਣ ਆਪਾਂ ਮਿਕਸੀ ਵਿੱਚ ਇਹਦਾ ਮਸਾਲਾ ਬਣਾਉਣੇ ਆ, ਕਿਉਂਕਿ ਸਾਡੇ ਕੋਲ ਮਾਮਜਿਸਤਾ ਵਗੈਰਾ ਹੈ ਨਹੀਂਗਾ। ਜੇ ਤਾਂ ਥੋੜ੍ਹਾ ਜਿਹਾ ਬਣਾਉਣਾ ਹੁੰਦਾ ਤਾਂ ਫਿਰ ਤਾਂ ਚਾਹੇ ਇਹਦੇ ਵਿੱਚ ਹੀ ਬਣਾ ਲੈਂਦੇ ਆ। ਤੇ ਹੁਣ ਅਸੀਂ 15-20 ਦਿਨਾਂ ਵਾਸਤੇ ਬਣਾਉਣਾ ਵਾ। ਜ਼ਿਆਦਾ ਟਾਈਮ ਬਣਾ ਕੇ ਬਰਸਾਤੀ ਮੌਸਮ ਵਿੱਚ ਤਾਂ ਕੋਈ ਵੀ ਚੀਜ਼ ਜਿਹੜੀ ਪੀਸ ਕੇ ਰੱਖਣੀ ਆ ਉਹ 15 ਦਿਨਾਂ ਤੋਂ ਜਾਂ ਮਹੀਨੇ ਤੋਂ ਵੱਧ ਦੀ ਨਾ ਰੱਖੋ, ਤਾਂ ਕਿ ਬਰਸਾਤੀ ਮੌਸਮ ਵਿੱਚ ਸੁੰਡੀ ਛੇਤੀ ਪੈ ਜਾਂਦੀ ਆ ਹਰ ਚੀਜ਼ ਵਿੱਚ। ਲਓ ਜੀ, ਆਹ ਅਸੀਂ ਹੁਣ ਮਿਕਸੀ ਲੈ ਲਈ ਵਾਸਤੇ ਤੇ ਇਹਦੇ ਵਿੱਚ ਆਪਾਂ ਫਾਈਨ ਪਾਊਡਰ ਨਾ ਬਣਾਇਓ, ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਿਓ।
ਜੀ ਅਸੀਂ ਬਾਕੀ ਦਾ ਵੀ ਪਾ ਲੈਂਦੇ ਹਾਂ ਇਹਦੇ 'ਚ। ਲਓ ਜੀ, ਸਾਡਾ ਗਰਮ ਮਸਾਲਾ ਬਣ ਕੇ ਤਿਆਰ ਹੋ ਗਿਆ। ਆਹ ਅਸੀਂ ਜਿਹੜਾ ਸਾਬਤਾ ਰੱਖ ਲਿਆ ਪ੍ਰੀਮਿਕਸ ਬਣਾ ਕੇ ਇਹਦਾ, ਤੇ ਆਹ ਅਸੀਂ ਪੀਸ ਲਿਆ ਜੀ। ਇਹਦੀ ਬਹੁਤ ਹੀ ਸੋਹਣੀ ਮਹਿਕ ਆ ਰਹੀ ਆ, ਸਾਰੀ ਰਸੋਈ ਮਹਿਕ ਗਈ ਆ। ਤੇ ਗਰਮ ਮਸਾਲੇ ਦੀ ਜਦੋਂ ਤੁਸੀਂ ਵਰਤੋਂ ਕਰਨੀ ਆ ਤੇ ਸਬਜ਼ੀ ਬਣਨ ਤੋਂ ਬਾਅਦ ਹੀ ਕਰਨੀ ਆ। ਇਹਨੂੰ ਸਬਜ਼ੀ ਦੇ ਵਿੱਚ ਭੁੰਨਿਓ ਨਾ, ਜਦੋਂ ਆਪਣੀ ਸਾਰੀ ਸਬਜ਼ੀ ਬਣ ਜਾਵੇ ਉਸ ਤੋਂ ਬਾਅਦ ਇਹਨੂੰ ਗਰਮ ਗਰਮ ਦੇ ਉੱਤੇ ਪਾ ਦਿਓ। ਫਿਰ ਇਹਦੀ ਬਹੁਤ ਹੀ ਵਧੀਆ ਮਹਿਕ ਬਣੀ ਰਹਿੰਦੀ ਆ ਤੇ ਇਹਦੇ ਆਪਾਂ ਨੂੰ ਬੈਨੀਫਿਟ ਵੀ ਪੂਰੇ ਮਿਲਦੇ ਆ। ਜਦੋਂ ਆਪਾਂ ਉਹਨੂੰ ਵਿੱਚ ਕੁੱਕ ਕਰ ਦਿੰਦੇ ਆ ਜਾਂ ਵਿੱਚ ਪਕਾ ਦਿੰਦੇ ਆ ਤੇ ਉਹਦੇ ਥੋੜ੍ਹੇ ਜਿਹੇ ਨਿਊਟ੍ਰੀਸ਼ਨ ਜਿਹੜੀ ਵੈਲਿਊ ਘੱਟ ਜਾਂਦੀ ਆ। ਇਸ ਕਰਕੇ ਤੁਸੀਂ ਸਬਜ਼ੀ ਬਣਨ ਤੋਂ ਬਾਅਦ ਹੀ ਗਰਮ ਮਸਾਲੇ ਦਾ ਇਸਤੇਮਾਲ ਕਰਿਓ, ਜਿਵੇਂ ਪੁਰਾਣੇ ਸਮਿਆਂ ਵਿੱਚ ਆਪਣੇ ਨਾਨੀਆਂ ਦਾਦੀਆਂ ਕਰਦੀਆਂ ਸੀਗੀਆਂ। ਲਓ ਜੀ, ਤੁਸੀਂ ਵੀ ਘਰ ਵਿੱਚ ਗਰਮ ਮਸਾਲਾ ਬਣਾਇਓ ਤੇ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੁਹਾਡਾ ਗਰਮ ਮਸਾਲਾ ਕਿੱਦਾਂ ਦਾ ਬਣਿਆ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਪੋਰਟ ਕਰਿਓ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਘਰ ਵਿੱਚ ਅੱਜ ਤੋਂ ਬਾਅਦ ਗਰਮ ਮਸਾਲਾ ਘਰੇ ਬਣਾਓਗੇ ਤੇ ਡੱਬਾ ਬੰਦ ਤੋਂ ਪਰਹੇਜ਼ ਕਰੋਗੇ। ਤਾਜ਼ਾ ਬਣਾਓ, ਤਾਜ਼ਾ ਖਾਓ ਤੇ ਸਿਹਤ ਬਣਾਓ। ਧੰਨਵਾਦ ਜੀ।